ਸਾਡੀ ਰਾਤ ਨੂੰ ਛੱਤ ਡਿੱਗ ਪਈ ਸੀ ਚਾਰ ਵਜੇ। ਅਸੀਂ ਰਾਤ ਨੂੰ ਸਵੇਰੇ ਸੁੱਤੇ ਪਏ ਸੀ ਤੇ ਉੱਤੋਂ ਛੱਤ ਡਿੱਗ ਪਈ ਏ ਨ- ਬਾਰਿਸ਼ ਕਾਰਨ।
ਹਾਂ ਹਾਂ
ਸਹੂਲਤ ਨਹੀਂ ਮਿਲੀ ਸਾਨੂੰ, ਅੱਜ ਤੇ ਨਹੀਂ ਮਿਲੀ ਕੋਈ। ਸਾਡਾ ਨਾ ਕੋਈ ਸਾਡੇ ਸਰਪੰਚ ਸੁਣਦਾ, ਨਾ ਕੋਈ ਮੈਂਬਰ ਸੁਣਦੇ ਨੇ ਸਾਡੀ ਤਾਂ ਕੋਈ। ਆਹ ਵੇਖੋ, ਸਾਡੇ ਘਰ ਟੁੱਟ ਗਏ, ਅਸੀਂ ਉਹ ਥੱਲੇ ਆ ਗਏ, ਸਾਰੇ ਡਿੱਗ ਪਏ, ਕੋਈ ਮਸੇ ਮੁਸ਼ਕਲ ਬਚੇ ਐ। ਤੇ ਆਹ ਵੇਖੋ, ਸਾਡੇ ਹਾਲਤ ਵੇਖੋ, ਪਾਵੇ ਪੂਵੇ ਸਾਰੇ ਮੰਜੇ ਟੁੱਟ ਗਏ, ਕੋਈ ਸਮਾਨ ਮਾੜਾ ਮੋਟਾ ਬਚਾਇਆ ਹੈ। ਅਸੀਂ ਆਪ ਮੁਸ਼ਕਲ ਬੜੇ ਬਚੇ ਐ। ਆਹ ਵੇਖੋ, ਇੱਧਰ ਵੀ ਛੱਤ ਸਾਡੀ ਸਾਰੀ ਟੁੱਟ ਗਈ। ਮੈਂ ਨਾ ਕੋਈ ਕਰਨ ਵਾਲਾ, ਨਾ ਮੇਰਾ ਕਮਾਇਆ ਹੈ। ਅਸੀਂ ਆਪ ਅੰਦਰ ਆ ਗਏ ਤੇ ਕੋਈ ਕੋਈ ਉੱਧਰ ਪਿਆ ਸੀ, ਕੋਈ ਇੱਧਰ ਪਿਆ ਸੀ। ਮਸੇ ਬੜੀ ਮੁਸ਼ਕਲ ਬਚੇ ਆ, ਮਸੇ ਨਿਕਲੇ ਆ ਅਸੀਂ ਅੰਦਰੋਂ। ਸੁੱਤੇ ਪਏ ਡਿੱਗ ਪਏ ਸਾਡੇ ਚਾਰ। ਇੱਧਰ ਵੇਖੋ, ਸਾਰੇ ਪਾਸੋਂ ਚਾਰ ਚੁਫੇਰੇ ਅਸੀਂ ਸਾਰੇ ਸਾਡੇ ਡਿੱਗੇ ਪਏ ਸੀ। ਹੁਣ ਕਿੱਧਰ ਜਾਈਏ? ਸਾਡੇ ਹੁਣ ਵੇਖੋ ਘਰ ਬਾਰ, ਤੂੰ ਬਾਹਰ ਚ ਪੈਂਦੀ ਪਈ ਏ। ਹੁਣ ਕਿੱਥੇ ਆਵਦੀ ਜਾਨ ਮਸੇ ਬਚਾਈ ਅਸੀਂ, ਮੁਸ਼ਕਲ ਬਚੇ ਆਂ। ਦਾ ਸਮਾਨ ਸਾਰਾ ਹੀ ਟੁੱਟ ਗਿਆ। ਆਹ ਦੇਖੋ, ਸਾਡਾ ਸਾਰਾ ਘਰ ਬਾਰ ਹੀ ਅਸਲੂ ਬਹਿ ਗਿਆ। ਹੁਣ ਅਸੀਂ ਕੀ ਕਰੀਏ? ਆਹ ਬਾਲੇ ਹੀ ਰਹਿ ਗਏ ਨੇ, ਮੈਂ ਸਿਰਫ ਸਾਰਾ ਸਮਾਨ ਹੀ ਟੁੱਟ ਗਿਆ ਸਾਡਾ, ਭੱਜ ਗਿਆ ਸਮਾਨ। ਮਸੇ ਆਪ ਜਾਨ ਬਚਾਈ ਅਸੀਂ ਮੁਸ਼ਕਲ। ਵਿਧਵਾ ਔਰਤ ਹੈਗੀ ਆ ਮੈਂ। ਹੁਣ ਮੈਂ ਕੀ ਕਰਾਂ? ਮੈਂ ਕਿ ਥਾਂ ਕਿੱਥੋਂ ਬਣਾਵਾਂ ਮੈਂ?
ਆਰਤੀ।
ਆਰਤੀ, ਕਿੱਥੇ ਰਹਿੰਦੇ ਹੋ?
ਅਸੀਂ ਜਲਾਲ ਵਾਲੇ।
ਅੱਛਾ, ਕੀ ਗੱਲਬਾਤ ਹੋਈ ਜੀ?
ਸਾਡੀ ਰਾਤ ਨੂੰ ਛੱਤ ਡਿੱਗ ਪਈ ਸੀ ਚਾਰ ਵਜੇ। ਅਸੀਂ ਰਾਤ ਨੂੰ ਸਵੇਰੇ ਸੁੱਤੇ ਪਏ ਸੀ ਤੇ ਉੱਤੋਂ ਛੱਤ ਡਿੱਗ ਪਈ ਏ ਨ- ਬਾਰਿਸ਼ ਕਾਰਨ ਨੀਂਹ ਬੈਠ ਗਈ ਏ ਤੇ ਛੱਤ ਮੇਰੀ ਮੰਮੀ ਦੀ ਮਸਾਂ ਔਖੇ ਔਖੇ ਸੌਖਾ ਹੋ ਕੇ ਤੇ ਬਾਹਰ ਕੱਢਾਂ ਨੇ ਸਾਨੂੰ।
ਹਾਂ ਹਾਂ ਅੱਛਾ। ਅੱਛਾ, ਹੁਣ ਮੰਮੀ ਨੇ ਤੁਹਾਨੂੰ ਕਿਸ ਤਰ੍ਹਾਂ ਪੜ੍ਹਾ ਰਹੇ ਸੀ?
ਅੱਗੇ ਮਸੇ ਮੁਸ਼ਕਲ ਹੈ, ਦਿਹਾੜੀ ਮਿਲਦੀ ਤੇ।
ਹਾਂ, ਬੜਾ ਔਖਾ ਮਤਲਬ ਕਦੀ ਦਿਹਾੜੀ ਜਾਂਦੇ ਸੀ ਤੇ ਕਦੀ ਨਹੀਂ, ਕਦੀ ਮਿਲ ਜਾਂਦੀ ਤੇ ਜਾਂਦੇ ਰਹਿੰਦੇ ਸੀ, ਕਦੀ ਅਸੀਂ ਵੀ ਨਾਲ ਜਾਂਦੇ ਰਹਿੰਦੇ ਹੁੰਦੇ ਸੀ ਜਦੋਂ ਛੁੱਟੀ ਛਾਟੀ ਹੁੰਦੀ ਸੀ।
ਹਾਂ ਹਾਂ। ਅੱਛਾ।
ਤੇ ਹੁਣ
ਸਿਰ ਤੇ ਜਿਹੜੀ ਛੱਤ ਸੀ?
ਜਿਹੜੀ ਸਿਰ ਤੇ ਛੱਤ ਹੈਗੀ ਸੀ, ਬੜਾ ਹੀ ਔ- ਔਖੀ ਮੁਸ਼ਕਲ ਗੁਜ਼ਾਰਾ ਕਰਦੇ ਪਏ ਸੀ ਤੇ ਉਹ ਵੀ ਡਿੱਗ ਪਈ।
ਹਾਂ ਹਾਂ। ਸੁੱਤੇ ਪਏ ਪਰਿਵਾਰ'ਤੇ ਡਿੱਗੀ ਕਿਸ ਤਰ੍ਹਾਂ?
ਸੁੱਤੇ ਪਏ ਸੀ ਅਸੀਂ। ਮ- ਨਾਲ ਦਾ ਕਮਰਾ ਡਿੱਗਾ ਤੇ ਉਹ ਖੜਕਾ ਆਇਆ, ਦੂਜੇ ਛੱਤ ਡਿੱਗੀ ਹੈ ਤਾਂ ਅਸੀਂ ਬਾਹਰ ਛੇਤੀ ਛੇਤੀ ਨਿਕਲ ਗਏ ਤੇ ਦੂਜੇ ਵੀ ਡਿੱਗ ਪਏ ਉਹਨਾਂ ਚ।
ਅੱਛਾ, ਸੁੱਤੇ ਪਏ। ਤਾਂ ਨਾਲ ਦੂਜੇ ਫਿਰ ਭੱਜ ਕੇ ਆਪਣੀ ਜਾਨ ਬਚਾਈ।
ਹਾਂਜੀ ਹਾਂਜੀ, ਭੱਜ ਕੇ।
ਸਮਾਨ ਤੁਹਾਡਾ ਕਿਸ ਤਰ੍ਹਾਂ ਹੋਣਾ ਜਿਹੜਾ?
ਜੀ, ਤੈ- ਤਹਿਸ ਨਹਿਸ ਹੋ ਗਿਆ ਸਮਾਨ। ਸਾਡੀ ਸਾਈਕਲ ਹੈਗੀ ਸੀ, ਉਹਦੇ ਤੇ ਸਕੂਲ ਜਾਂਦੇ ਸੀ, ਉਹ ਵੀ ਸਾਰੀ ਥੱਲੇ ਆ ਕੇ ਛੱਤ ਦੇ ਤਹਿਸ ਨਹਿਸ ਹੋ ਗਈ।
ਹਾਂ। ਮਲਬੇ ਥੱਲੇ ਆ ਗਈ?
ਹਾਂਜੀ।
ਅੱਛਾ, ਸਾਰਾ ਟੁੱਟ ਗਿਆ ਸਮਾਨ ਤੁਹਾਡਾ?
ਹਾਂਜੀ।
ਠੀਕ, ਹੁਣ ਮੰਗ ਕੋਈ ਸਰਕਾਰ ਤੋਂ ਦਿੱਤੀ ਜਾਵੇ ਕੋਈ ਮਦਦ?
ਹਾਂਜੀ, ਸਰਕਾਰ ਵੱਲੋਂ ਕੋਈ ਮੰਗ ਹੈਗੀ, ਸਾਨੂੰ ਕੋਈ ਸਹੂਲਤ ਦਿੱਤੀ ਜਾਵੇ।
ਮਦਦ ਦਿੱਤੀ।
ਮਿੰਦਰੋ ਬੀਬੀ।
ਮਤਲਬ ਬੀਬੀ, ਕਿੱਥੇ ਰਹਿੰਦੇ ਤੁਸੀਂ?
ਇਹ ਲਾ ਲਾ।
ਜਲਾਲ ਵਾਲੇ?
ਹਾਂ, ਟਾਹਣੀ ਤੇ।
ਹਾਂ, ਜਿਹੜੀ ਘਰ ਡਿੱਗਿਆ, ਕਿਸ ਤਰ੍ਹਾਂ ਤੁਸੀਂ ਆਪਣੀ ਜਾਨ ਬਚਾਈ ਤੇ ਕਿਸ ਤਰ੍ਹਾਂ ਨਿਕਲੇ ਜੀ ਅੰਦਰੋਂ?
ਅਸੀਂ ਬਹੁਤ ਅਸੀਂ ਮੁਸ਼ਕਲ ਅਸੀਂ ਜਾਨ ਬਚਾਈ ਤੇ ਪਾਏ ਤੇ ਅਸੀਂ ਬੱਚੇ ਬੁੱਚੇ ਮੈਂ ਕੱਢੇ।
ਸੁੱਤੇ ਪਿਆ ਉੱਤੇ ਡਿੱਗਿਆ?
ਸੁੱਤੇ ਪਈਆਂ ਹੈ, ਸੁੱਤਿਆਂ ਪਿਆ ਇੱਕ ਮਕਾਨ ਦੀ ਬ- ਬੈਠੀ ਏ ਨੀ ਤੇ ਡਿੱਗੀ ਏ ਤੇ ਸਾਨੂੰ ਖੜਕਾ ਆਇਆ ਤੇ ਅਸੀਂ ਪਾਏ ਤੇ ਬੱਚੇ ਬੁੱਚੇ ਬਾਹਰ ਕੱਢ ਲਏ।
ਹਾਂ ਹਾਂ। ਹਾਂ ਜੀ।
ਤੇ ਬਾਕੀ ਕੋਈ ਸਮਾਨ ਥੱਲੇ ਆ ਗਿਆ, ਭੱਜ ਟੁੱਟ ਗਿਆ। ਆਵਦੀ ਜਾਨ ਬਚਾ ਤੇ ਅਸੀਂ ਮਸੇ ਮੁਸ਼ਕਲ ਨਾਲ ਨਿਕਲੇ।
ਕਿਵੇਂ ਨਿਕਲੇ ਜੀ? ਬੜੀ ਮੁਸ਼ਕਲ ਨਾਲ ਕੱਢਿਆ ਗਿਆ।
ਬੜੀ ਮੁਸ਼ਕਲ ਨਾਲ ਕੱਢੇ, ਭੱਜ ਕੇ ਬਾਹਰ ਆਇਆ।
ਸਾਰਾ ਸਮਾਨ ਵੀ ਟੁੱਟ ਗਿਆ ਵਿੱਚ ਜਿਹੜਾ ਬਰਤਨ ਦਾ ਕਿਸ ਤਰ੍ਹਾਂ?
ਸਮਾਨ ਵੀ ਟੁੱਟ ਗਿਆ ਵਿੱਚ, ਕੋਈ ਦਬਾਇਆ ਗਿਆ, ਕੋਈ ਕੱਢ ਲਿਆ, ਭੱਜਾ ਟੁੱਟਾ, ਕੋਈ ਕੋਈ ਦਬਾਇਆ ਗਿਆ ਵਿੱਚ।
ਅੱਛਾ। ਹਾਂ ਹਾਂ।
ਮੇਰੀ ਨੂੰਹ ਦੇ ਵੀ ਸਿਰੋਂ ਟਲਾ ਵਾ, ਮੇਰੇ ਸਿਰੋਂ ਵੀ ਟਲਾ ਵਾ, ਨਹੀਂ ਕੋਈ।
ਕੀ ਬਾਰਿਸ਼ ਨਹੀਂ ਕਿਉਂ ਬੈਠੀ, ਕਾਰਨ ਕੀ ਹੋਗਾ?
ਬਾਰਿਸ਼ ਪੈਂਦੀ ਪਈ ਸੀ, ਬਾਰਿਸ਼ ਬਹੁਤ ਜ਼ਿਆਦਾ ਪੈਂਦੀ ਪਈ ਸੀ, ਚਾਰ ਵਜੇ ਸਵੇਰੇ।
ਬਹੁਤ ਜ਼ਿਆਦਾ ਪਈ ਬਾਰਿਸ਼? ਨਹੀਂ ਪੈ ਬਹਿ ਗਈ?
ਹਾਂ, ਨਹੀਂ ਬਹਿ ਗਈ।
ਅੱਛਾ, ਹੁਣ ਥੱਲੇ ਆ ਗਏ ਤਾਂ ਮਸਾਂ ਕੱਢਿਆ।
ਮਸੇ ਨਿਕਲੇ, ਬਹੁਤ ਮੁਸ਼ਕਲ ਨਿਕਲੇ, ਆਦੀ ਜਾਨਾਂ ਮੁਸ਼ਕਲ ਹੈ ਤੇ ਨਿਕਲੇ।
ਠੀਕ। ਹੁਣ ਹੁਣ ਮੰਗ ਹੈ ਕੋਈ ਸਰਕਾਰ ਵੱਲੋਂ ਕੋਈ ਮਦਦ ਦਿੱਤੀ ਜਾਵੇ?
ਮੰਗ ਹੈਗੀ ਇਹ ਵੀ ਸਰਕਾਰ ਹੁਣ ਹਰ ਹਿੱਤ ਕਰਜੇ, ਕੋਈ ਸਾਨੂੰ ਕਮਰਾ ਤਾਂ ਦੇਵੇ ਪਾ ਤੇ।
ਹਾਂ ਹਾਂ।
ਅਸੀਂ ਕਿੱਧਰ ਜਾਈਏ ਹੁਣ? ਵਿਧਵਾ ਦੋਵੇਂ ਵਿਧਵਾ ਐ, ਨਾ ਹੀ ਕਰਨ ਜੋਗੀਆਂ, ਦਿਹਾੜੀ ਡੱਪਾ ਨਾ ਕੁਛ। ਹੁਣ ਕਿੱਥੇ ਬੱਚੇ ਪਾਲੀਏ, ਦਿਹਾੜੀ ਕਰ ਤੇ ਮੈਂ ਤਾਂ ਹੁੰਦਾ ਨਹੀਂ, ਨੂੰਹ ਹੈਗੀ ਏ।
ਹਾਂ ਹਾਂ।
ਉਹ ਵਿਚਾਰੀ ਬੱਚੇ ਪਾਲੇ ਕਿ ਮੈਨੂੰ ਪਾਲੇ ਕਿ ਉਹ ਥਾਂ ਬਣਾਵੇ।
ਠੀਕ, ਕੋਈ ਸਹਾਇਤਾ ਮਿਲਣੀ ਚਾਹੀਦੀ।
ਤੇ ਸਾਨੂੰ ਹਾਂ, ਸਾਨੂੰ ਸਹੂਲਤ ਮਿਲਣੀ ਚਾਹੀਦੀ ਏ ਸਰਕਾਰ ਵੱਲੋਂ।
ਠੀਕ।
ਮੇਰਾ ਨਾਮ ਕੁਲਵੰਤ ਕੌਰ।
ਕੁਲਵੰਤ ਕੌਰ, ਤੁਸੀਂ ਗੁਆਂਢ ਰਹਿੰਦੇ ਹੋ ਤੁਸੀਂ?
ਹਾਂਜੀ, ਗੁਆਂਢ ਰਹਿੰਦੇ ਸੀ।
ਅੱਛਾ, ਜਦੋਂ ਛੱਤ ਡਿੱਗੀ ਕਿਸ ਤਰ੍ਹਾਂ ਦੇ ਇਹਨਾਂ ਤੁਸੀਂ ਕੱਢਿਆ ਗਿਆ?
ਅਸ- ਸਾਨੂੰ ਸੁੱਤਿਆਂ ਪਿਆ ਆਵਾਜ਼ ਆਈ ਸੀਗੀ, ਅਸੀਂ ਭੱਜ ਕੇ ਬਾਹਰ ਨਿਕਲੇ ਤੇ ਇਹਨਾਂ ਨੂੰ ਫਟਾਫਟ ਕੱਢਿਆ। ਸਮਾਨ ਇਹਨਾਂ ਦਾ ਤਾਂ ਮਤਲਬ ਤਹਿਸ ਨਹਿਸ ਹੋ ਗਿਆ, ਕੁਛ ਨਹੀਂ ਬਚਿਆ। ਤੇ ਮਤਲਬ ਇਹਨਾਂ ਨੂੰ ਭੱਜ ਭੁੱਜ ਕੇ ਜਾਨਾਂ ਇਹਨਾਂ ਦੀ ਮਸੇ ਬਚਾਈਆਂ, ਇਹਨਾਂ ਨੂੰ ਖਿੱਚ ਖੁੱਚ ਕੇ। ਮਤਲਬ ਜੋ ਮੇਰੀ ਸੱਸ ਸੀਗੀ, ਮਤਲਬ ਇਹਨਾਂ ਦਾ ਪਰਿਵਾਰ ਸੀਗਾ, ਉਹਨਾਂ ਨੂੰ ਅਸੀਂ ਜਲਦੀ ਜਲਦੀ, ਉਹ ਬੱਚੇ ਸੁੱਤੇ ਪਏ ਸੀ, ਬੱਚਿਆਂ ਨੇ ਨਾ ਜਲਦੀ ਜਲਦੀ ਖਿੱਚ ਕੇ ਬਾਹਰ ਕੱਢਾ ਤੇ ਨੀਆਂ ਸੀਗੀਆਂ ਥੱਲੇ ਬੈਠ ਗਈਆਂ। ਦੂਜਾ ਇੱਕ ਕਮਰਾ ਡਿੱਗਾ, ਦੂਸਰਾ ਵੀ ਡਿੱਗ ਪਿਆ।
ਅੱਛਾ, ਸੁੱਤੇ ਪਿਆ ਤਾਂ ਡਿੱਗ ਪਿਆ।
ਹਾਂ। ਹਾਂਜੀ, ਸੁੱਤਿਆਂ ਪਿਆਂ ਦਾ ਡਿੱਗ ਪਿਆ।
ਜ਼ਖਮੀ ਹੋਣ ਤੋਂ ਬਚ ਗਿਆ ਕੋਈ?
ਹਾਂਜੀ, ਜ਼ਖਮੀ ਹੋਣ ਤੋਂ ਬਚ ਗਏ ਅਸੀਂ, ਭੱਜ ਭੁੱਜ ਕੇ ਇਹਨਾਂ ਨੂੰ ਬਚਾ ਲਿਆ ਸੀ ਖਿੱਚ ਖੁੱਚ ਕੇ।
ਸਮਾਨ ਸਾਰਾ ਤਹਿਸ ਨਹਿਸ ਹੋ ਗਿਆ?
ਹਾਂਜੀ, ਸਮਾਨ ਸਾਰਾ, ਬੱਚੇ ਸਕੂਲ ਜਾਂਦੇ ਸੀ, ਬੱਚਿਆਂ ਦੇ ਸਕੂਲਾਂ ਦੇ ਸਾਈਕਲ ਟੁੱਟ ਗਏ, ਸਾਰਾ ਸਮਾਨ ਟੁੱਟ ਗਿਆ ਉਹਨਾਂ ਦਾ, ਕੁਛ ਨਹੀਂ ਘਰ ਦਾ ਬਚਾ। ਕੁੜੀ ਵਿਧਵਾ ਹੈਗੀ ਆ ਤੇ ਉਹਨਾਂ ਦੀ ਮਤਲਬ ਕੁੜੀ ਦੀ ਸੱਸ ਵੀ ਵਿਧਵਾ ਹੈ। ਅੱਜ ਤੇਰਾਂ ਚੌਦਾਂ ਸਾਲ ਹੋ ਗਏ ਉਹਦੇ ਘਰ ਵਾਲੇ ਮੁੱਕੇ ਨੂੰ, ਉਹਨੂੰ ਅੱਜ ਤੱਕ ਕੋਈ ਸਰਕਾਰ ਨੇ ਸਹੂਲਤ ਨਹੀਂ ਦਿੱਤੀ, ਕੋਈ ਕਿਸੇ ਸਰਪੰਚ ਨੇ ਸਹੂਲਤ ਨਹੀਂ ਦਿੱਤੀ। ਆਖਰ ਕਿਉਂ? ਉਹ ਕੀ ਸਰਕਾਰ ਉਹਨਾਂ ਕੋਲੋਂ ਵੋਟਾਂ ਨਹੀਂ ਲੈਂਦੀ?
ਹਾਂ ਹਾਂ।
ਆਖਰ ਕਿਉਂ ਨਹੀਂ ਉਹਨਾਂ ਦੀ ਗੱਲ ਸੁਣਦੀ ਵਿਧਵਾ ਔਰਤ ਦੀ? ਇੱਕ ਔਰਤ ਵਿਧਵਾ ਏ, ਉਹਨੂੰ ਕੋਈ ਮਤਲਬ ਕਿਸੇ ਬਾ- ਕੋਈ ਸਮਝਦਾ ਨਹੀਂ ਉਹਨੂੰ ਵੀ ਔਰਤ ਇੱਕ ਵਿਧਵਾ ਏ, ਇਹਦਾ ਬਸ ਅਸੀਂ ਕੁਛ ਨਹੀਂ ਜਾਣ, ਮਤਲਬ ਅਸੀਂ ਇਹਦੇ ਕੋਲੋਂ ਵੋਟ ਨਹੀਂ ਲੈਂਦੇ।
ਦੁੱਖ ਸੁੱਖ ਦੀ
ਹਾਂ, ਕੋਈ ਸਰਕਾਰ ਦੁੱਖ ਸੁੱਖ, ਕੋਈ ਮਤਲਬ ਸਰਪੰਚ ਮੇਰੇ ਮੈਂਬਰ ਕੋਈ ਦੁੱਖ ਸੁੱਖ ਨਹੀਂ ਸਾਂਝਾ ਕਰ ਸਕਦੇ ਵੀ ਅਸੀਂ ਕੋਈ ਸਹੂਲਤ ਕਰੀਏ ਇਹਦੀ ਕੁੜੀ ਦੀ?
ਕਿਸੇ ਨੇ ਸਾਰ ਨਹੀਂ ਲਈ?
ਅੱਧੋਂ ਕਿਸੇ ਸਾਥ ਨਹੀਂ ਦਿੱਤਾ।
ਹੂੰ। ਹੁਣ ਮੰਗ ਇਹਨਾਂ ਤੋਂ ਕੋਈ ਸਹਾਇਤਾ?
ਇਹਨਾਂ ਦੇ ਮੰਗ ਹੈਗੀ ਆ, ਇਹਨਾਂ ਨੂੰ ਬਣਾ ਕੇ ਦੇ ਵੀ ਸਰਕਾਰ। ਸਰਕਾਰ ਛੱਤ ਸਿਆਲ ਅੱਗੇ ਆ ਰਿਹਾ, ਕਿਹਨਾਂ ਕੋ ਰਹਿਣਗੇ, ਕੌਣ ਰੱਖੇਗਾ ਉਹਨਾਂ ਨੂੰ?
ਹੂੰ ਹੂੰ। ਆਪਣਾ ਸਮਾਨ ਬਾਹਰ ਰੱਖ ਕੇ ਬੈਠੇ ਲੋਕਾਂ ਨੇ।
ਹਾਂ, ਸਮਾਨ ਬਾਹਰ ਰੱਖ ਕੇ ਬੈਠੇ ਨੇ, ਉੱਤੋਂ ਬਾਰਿਸ਼ ਆ ਰਹੀ ਹੈ, ਉਹਨਾਂ ਦਾ ਸਮਾਨ ਸਾਰਾ ਟੁੱਟ ਗਿਆ, ਟੁੱਟਿਆ ਹੋਇਆ ਵਿਚਾਰਿਆਂ ਦਾ ਸਮਾਨ, ਉਹ ਕੀ ਕਰਨਗੇ ਅੱਜ? ਅੱਜ ਕੁੜੀ ਬੱਚੇ ਪਾਲੇਗੀ, ਅੱਗੇ ਤੇਰਾਂ ਸਾਲ ਹੋ ਗਏ ਨੇ, ਦਿਹਾੜੀ ਕਦੇ ਹੁੰਦੀ ਹੈ, ਕਦੇ ਉਹਦੇ ਕੋਲ ਨਹੀਂ ਹੁੰਦੀ। ਬੱਚੇ 'ਚ ਵੈਸੇ ਉਹਦੇ ਪ੍ਰੋਬਲਮ ਹੈਗੀ ਆ, ਉਹਨੂੰ ਲੈ ਕੇ ਜਾਂਦੇ ਨੇ, ਉਹਨੂੰ ਡਾਕਟਰ ਕਹਿੰਦੇ ਨੇ ਪੀਜੀਆਈ ਲੈ ਕੇ ਜਾਓ, ਬੱਚੇ ਦੇ ਮਤਲਬ ਬਲੱਡ 'ਚ ਨੁਕਸ ਹੈਗਾ। ਤੇ ਗੁੜੀਆ ਸੀਗੀ ਵਿਚਾਰੀ, ਉਹ ਉਹਨੂੰ ਪੜ੍ਹਾ ਰਹੀ ਸੀ, ਬੱਚਾ ਵੀ ਪੜ੍ਹ ਰਿਹਾ। ਕਦੇ ਉਹ ਸਾਈਕਲ ਚਲਾਉਣ ਨਾਲ ਉਹਨੂੰ ਬੱਚੇ ਨੂੰ ਗੋਡੇ ਤੇ ਦਿੱਕਤ ਆਉਂਦੀ ਏ, ਪੂਰਾ ਕੰਮ ਨਹੀਂ ਉਹ ਤਾਂ ਕਰ ਕੰਮ ਕਰ ਨਹੀਂ ਸਕਦਾ।
ਹਾਂ।
ਔਰ ਕੋ ਮਦਦ ਦਿੱਤੀ ਜਾਵੇ।
ਹਾਂ, ਉਹਨਾਂ ਨੂੰ ਕੋਈ ਮਦਦ ਦਿੱਤੀ ਜਾਵੇ।
ਸਰਜੀਤ ਕੌਰ।
ਸਰਜੀਤ ਕੌਰ, ਕਿੱਥੇ ਰਹਿੰਦੇ ਤੁਸੀਂ?
ਅਸੀਂ ਰਹਿੰਦੇ ਹਾਂ ਜਲਾਲ ਵਾਲੇ।
ਹਾਂ ਹਾਂ।
ਤੇ ਬਜ਼ੁਰਗ ਵੀ ਸਾਡੀ, ਅਸੀਂ ਦੋਵੇਂ ਵਿਧਵਾ, ਬਜ਼ੁਰਗ ਵੀ ਵਿਧਵਾ ਹੈ।
ਕੋਈ ਵਿਧਵਾ? ਹਾਂ।
ਮੈਂ ਕੀ ਕੁਝ ਕਰ ਸਕਾਂ ਹੁਣ, ਮੇਰੇ ਛੱਤ ਵੀ ਸਿਰ ਤੋਂ ਡਿੱਗ ਪਈ ਹੈ।
ਇਹ ਕੀ ਕਾਰਨ ਹੋ ਗਿਆ ਇਹ ਡਿੱਗਣ ਦਾ?
ਇਹ ਕਾਰਨ ਹੋ ਗਿਆ, ਮੀਂਹ ਪਿਆ, ਬਾਰਿਸ਼ ਪਈ ਹੈ, ਪਿੱਛੋਂ ਨੀਆਂ ਸਾਰੀਆਂ ਬਹਿ ਗਈਆਂ ਤੇ ਹੁਣ ਨੰਗੀ ਵਾੜ ਤੇ ਬੈਠੇ ਆ ਅਸੀਂ।
ਹਾਂ ਹਾਂ।
ਹੁਣ ਕੀ ਕੁਝ ਮੈਂ ਕਰ ਸਕਣੀ, ਬੱਚੇ ਵੀ, ਮੈਂ ਬੱਚੇ ਪੜਾਵਾਂ ਕਿ ਮੈਂ ਹੁਣ ਜ਼ਿਆਦੇ ਕਮਰੇ ਪਾਵਾਂ?
ਹਾਂ।
ਮੈਂ ਕੁਝ ਨਹੀਂ ਕਰ ਸਕਦੀ। ਮੈਂ ਹੁਣ ਮੈਨੂੰ ਕੋਈ ਛੱਤ ਦਿੱਤੀ ਜਾਣੀ ਹੈ, ਮੈਨੂੰ ਸਰਕਾਰ ਮਨੋਂ ਕੋਈ ਮਾੜਾ ਮੋਟਾ ਸਾਡੀ ਸਹੂਲਤ ਹੋਣੀ ਚਾਹੀਦੀ ਹੈ।
ਹਾਂ।
ਸਿਰ ਤੇ ਸਾਨੂੰ ਸਿਰ ਕੱਜਣ।
ਕੀ ਕੱਚੇ ਮਕਾਨ 'ਚ ਰਹਿ ਰਹੇ ਸੀ? ਕਿੰਨੇ ਪਰਿਵਾਰ ਰਹਿ ਰਹੇ ਸੀ?
ਅਸੀਂ ਚਾਰ ਪਰਿਵਾਰ ਰਹਿ ਰਹੇ ਸੀ ਤੇ ਆ ਮੁਸ਼ਕਲ ਬਚੇ ਆ।
ਹਾਂ ਹਾਂ।
ਅੰਦਰ ਸਾਡਾ ਸਾਰਾ ਸਮਾਨ ਕੋਈ ਥੱਲੇ ਆ ਗਿਆ, ਕੋਈ ਮਾੜਾ ਮੋਟਾ ਨਿਕਲਾ ਹੈ। ਆਦੀ ਜਾਨ ਮਸੇ ਬਚਾਈ, ਸਮਾਨ ਸਾਡੇ ਕਿੱਥੋਂ ਨਿਕਲੇ? ਸਾਡਾ ਸਮਾਨ ਨੱਪਾ ਗਿਆ ਸਾਰਾ ਅੰਦਰ।
ਹਾਂ, ਕਿੰਨਾ ਕੁ ਜਿਹੜਾ ਨੁਕਸਾਨ ਹੋ ਗਿਆ ਤੁਹਾਡਾ?
ਸਾਡਾ ਨੁਕਸਾਨ ਸਾਰੇ ਪੱਖੇ ਪੁੱਖੇ, ਮੰਜੇ ਮੁੰਜੇ, ਪੇਟੀ ਪੂਟੀ ਸਭ ਟੁੱਟ ਗਏ।
ਸਾਰਾ ਟੁੱਟ ਗਿਆ। ਬਰਤਨ ਵਾਲਾ ਸਮਾਨ?
ਬਰਤਨ ਵਾਲਾ ਸਭ ਸਮਾਨ ਸਾਡਾ ਟੁੱਟ ਗਿਆ ਤੇ ਸਾਰੇ ਟੁੱਟ ਗਿਆ ਸਮਾਨ ਤਾਂ ਸਾਡਾ, ਤੇ ਕੋਈ ਵਿੱਚ ਹੀ ਰਹਿ ਗਿਆ, ਨੱਪਾ ਗਿਆ, ਕੋਈ ਮਾੜਾ ਮੋਟਾ ਟੁੱਟਾ ਟਾਟਾ ਕੱਢਿਆ ਹੈ।
ਹਾਂ ਹਾਂ। ਸਾਰਾ ਹੀ ਟੁੱਟ ਗਿਆ। ਹਾਂ। ਜਿਹੜਾ ਬਚਿਆ ਉਹ ਕੱਢਿਆ।
ਤੇ ਸਾਈਕਲਾਂ ਬੱਚਿਆਂ ਦੇ ਟੁੱਟ ਗਈਆਂ ਨੂੰ। ਬੱਚੇ ਹੁਣ ਪੜਨ ਕਿੰਦੇ ਤੇ ਜਾਵਣ ਬੱਚੇ? ਮੈਂ ਹੁਣ ਬੱਚਿਆਂ ਨਾਲੇ ਪੜਾਵਾਂ ਕਿ ਮੈਂ ਹੁਣ ਕਮਾਈ ਕੇ ਕੋਠੇ ਮੈਂ ਪਾਵਾਂ, ਆਦੀ ਛੱਤ ਪਾਵਾਂ, ਮੈਂ ਕੀ ਕਰਾਂ?
ਹਾਂ ਹਾਂ।
ਮੈਂ ਨਾ ਹੀ ਮੈਥੋਂ ਹੁਣ ਹੋ ਸਕਦਾ, ਮੈਂ ਆਪ ਵੀ ਉਹੋ ਜਿਹੀ ਹੈਗੀ ਆ, ਬੱਚਾ ਵੀ ਉਹੋ ਜਿਹੀ ਆ, ਕੰਮ ਨਹੀਂ ਕਰ ਸਕਦੀ ਹੁਣ।
ਸਿਰ ਤੋਂ ਛੱਤ ਖੋਹ ਲਈ ਰੱਬ ਨੇ।
ਸ- ਸਿਰ ਤੋਂ ਸ- ਛੱਤ ਖੋਹ ਲਈ ਰੱਬ ਨੇ।
ਹੁਣ ਦਿੱਤੀ ਜਾਣੀ ਚਾਹੀਦੀ ਕੋਈ ਸਰਕਾਰ ਵੱਲੋਂ।
ਹਾਂਜੀ, ਦਿੱਤੀ ਜਾਣੀ ਸਰਕਾਰ ਵੱਲੋਂ ਸਹੂਲਤ, ਸਾਨੂੰ ਕੁਝ ਮਿਲਣੀ ਚਾਹੀਦੀ ਹੈ।
ਤੇ ਜਦੋਂ ਪੱਕੇ ਮਕਾਨ ਮਿਲੇ ਸੀ ਸਰਕਾਰ ਵੱਲੋਂ, ਉਹ ਖੁਦ ਹੀ ਤੁਹਾਨੂੰ ਮਿਲੇ ਕਿਸੇ ਤਰ੍ਹਾਂ?
ਸਾਨੂੰ ਨਹੀਂ ਮਿਲੇ, ਸਾਡੇ ਕੋਈ ਨਹੀਂ ਸੁਣਦਾ।
ਕੋਈ ਨਹੀਂ ਸਾਰ ਲੈਂਦਾ ਕੋਈ ਵੀ।
ਨਾ, ਨਹੀਂ ਕੋਈ ਵੀ ਨਹੀਂ ਸੁਣਦਾ, ਨਾ ਸਰਪੰਚ ਸੁਣਨ, ਨਾ ਸਰ- ਸਰਕਾਰ ਜਿਹੜੀ ਬਣਦੀ ਉਹ ਵੀ ਨਹੀਂ ਸਾਡੀ ਕੋਈ ਸੁਣਦਾ ਸਹੂਲਤ।
ਕੋਈ ਭਰਦੇ ਭਰੇ ਨਹੀਂ ਗੇ ਤੁਹਾਡੇ ਫਾਰਮ?
ਅਸੀਂ ਫਾਰਮ ਸਾਡੇ ਭਰਤੇ ਨਹੀਂ ਲਿਜਾਂਦੇ।
ਹੂੰ। ਕੀ ਕਹਿੰਦੇ ਪਿੰਡ ਦੇ ਵਿੱਚ ਹੀ ਨਹੀਂ ਤੁਸੀਂ, ਕੀ ਕਾਰਨ?
ਉਹ ਅੱਗੋਂ ਅਸੀਂ ਅਸੀਂ ਪਿੰਡ ਵਿੱਚ ਹੀ ਰਹਿੰਦੇ ਹਾਂ।
ਕੀ ਕਹਿੰਦੇ ਨੇ ਇਹ, ਕੀ ਕਹਿੰਦੇ ਨੇ?
ਉਹ ਆਂਦੇ ਢਾਣੀ ਵਾਲਿਆਂ ਨੂੰ ਕੁਛ ਦੇਣਾ ਨਹੀਂ ਤੇ ਸਭ ਸਾਰਿਆਂ ਕੋਲ ਹੈਗਾ ਏ, ਐਵੇਂ ਕਰਦੇ ਨੇ, ਤੁਹਾਡੇ ਕੋਲ ਵਾਧੂ ਕੁਛ ਹੈਗਾ ਏ, ਤੁਸੀਂ ਬਣਾ ਸਕਦੇ ਨੇ।
ਹੂੰ, ਇਸ ਤਰ੍ਹਾਂ ਕਰਦੇ ਨੇ। ਹੂੰ।
ਮੈਂ ਕਿਹਾ ਵੇਖੋ, ਮੈਂ ਵਿਧਵਾ ਹੈਗੀ ਆ, ਮੈਂ ਕੀ ਕਰਾਂ? ਮੈਂ ਅੱਜ ਬਣਾ ਲੈਂਦੀ ਮੈਂ ਵੀ, ਮੈਂ ਇਕੱਲੀ ਜਣੀ ਕਿਹੜਾ ਕਿਹੜਾ ਸ- ਕਰਾਂ? ਮੈਂ ਢਿੱਡ ਪੂਰਾ ਕਰਾਂ ਕਿ ਬੱਚੇ ਪਾਲਾਂ ਕਿ ਮੈਂ ਆਦੀ ਥਾਂ ਬਣਾਵਾਂ?
ਅੱਜ ਛੱਤ ਵੀ ਖੋਹ ਲਈ ਰੱਬ ਨੇ।
ਤਾਂ ਛੱਤ ਵੀ ਰੱਬ ਨੇ ਸਾਨੂੰ ਖੋਹ ਲਈ ਸਾਡੇ ਕੋਲ ਤਾਂ।
ਕੋਈ ਮਿਲਣਾ ਚਾਹੀਦੇ ਮਾਲੀ ਸਹਾਇਤਾ।
ਸਾਨੂੰ ਮਿਲਣਾ ਚਾਹੀਦਾ ਕੋਈ ਛੱਤ ਤਾਂ, ਸਾਡੇ ਸਿਰ ਤੇ ਕੱਜਣ ਨੂੰ ਕੁਛ ਦੇਣ। ਅਸੀਂ ਹੁਣ ਵੇਖ ਕੇ ਪਰਾਈ ਥਾਂ ਤੇ ਸਮਾਨ ਰੱਖੀ ਬੈਠੇ ਆ, ਕੋਈ ਕੋਈ ਸਾਰਾ ਤਾਂ ਵਿੱਚ ਵੀ ਆ ਗਿਆ ਕਣਾ ਤੇ ਆਪ ਵੀ ਉੱਥੇ ਰਹਿ ਰਹੇ ਹੁਣ।
ਸਾਰਾ ਹੀ ਟੁੱਟ ਗਿਆ।
ਟੁੱਟ ਗਿਆ।